ਸ੍ਰੀ ਅਕਾਲ। ਟੋਬੇ ਦਾ ਗਵਾਹ ਡੱਡੂ, ਟੋਬੇ ਦਾ ਗਵਾਹ ਡੱਡੂ, ਇਹਦੇ ਬਾਰੇ ਤਾਂ ਮੈਨੂੰ ਅਜੇ ਤੱਕ ਨਹੀਂ ਪਤਾ ਲੱਗਿਆ ਵੀ ਇਹ ਕਹਾਵਤ, ਇਹ ਜਿਹੜੀ ਕਹਾਵਤ ਆ, ਇਹ ਉਦਾਹਰਨ ਕਿਉਂ ਬਣੀ ਆ, ਇਹਦਾ ਕਾਰਨ ਕੀ ਹੈ ਵੀ ਟੋਬੇ ਦਾ ਗਵਾਹ ਡੱਡੂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਲੱਗਿਆ। ਪਰ ਟੋਬੇ ਦਾ ਪ੍ਰਧਾਨ ਡੱਡੂ, ਉਸ ਬਾਰੇ ਤੁਹਾਨੂੰ ਮੈਂ ਦੱਸਣ ਲੱਗਿਆ ਵੀ ਟੋਬੇ ਦਾ ਪ੍ਰਧਾਨ ਡੱਡੂ। ਇਹ ਕਿਸੇ ਤੇ ਟਿੱਪਣੀ ਨਹੀਂ, ਕੋਈ ਨਿੱਜੀ ਤੌਰ ਤੇ ਅਟੈਕ ਨਹੀਂ ਹੈਗਾ, ਕੋਈ ਕਿਸੇ ਨੂੰ ਹੇਟ ਨਹੀਂ ਕਰਨ ਦਾ ਯਤਨ ਕੀਤਾ ਗਿਆ। ਸਿਰਫ ਮੈਂ ਇੱਕ ਗੱਲ ਦੱਸਣ ਲੱਗਿਆ ਇੱਕ ਕਹਾਣੀ ਦੇ ਮੁਤਾਬਕ। ਟੋਬੇ ਦੇ ਵਿੱਚ ਇੱਕ ਤਕੜਾ ਨਾਮਵਰ ਪੂਰਾ ਤਾਕਤਵਰ ਡੱਡੂ, ਜਿਹਦਾ ਨਾਮ ਵਧੀਆ ਚੱਲਦਾ ਸੀ ਵੀ ਯਾਰ ਪ੍ਰਧਾਨ ਜੀ ਉਹ ਕਹਿ ਦਿੰਦੇ ਸੀ, ਪਰ ਪ੍ਰਧਾਨ ਚੁਣਿਆ ਨਹੀਂ ਹੋਇਆ ਸੀ। ਉਸ ਨੂੰ ਟੋਬੇ ਦਾ ਗਵਾਹ ਡੱਡੂ ਤੇ ਪ੍ਰਧਾਨ ਵਾਲੀ ਗੱਲ ਉੱਥੇ ਜਿਵੇਂ ਢੁਕੀ, ਉਹ ਮੈਂ ਤੁਹਾਨੂੰ ਦੱਸਦਾ। ਜਦੋਂ ਟੋਬੇ ਦੇ ਵਿੱਚ ਉਹ ਦਹਿਸ਼ਤ ਪਾਉਣ ਦਾ ਯਤਨ ਕਰਿਆ ਕਰੇ ਡੱਡੂ, ਹੋਰ ਡੱਡੂਆਂ ਤੇ ਜਾਂ ਡੱਡੀਆਂ ਲਾ ਲਓ, ਟਿੱਡੀਆਂ ਪਲਪੀਆਂ ਜੋ ਵੀ ਸੀ ਉਹਨਾਂ ਤੇ, ਜਦੋਂ ਹਟਿਆ ਨਾ ਤੇ ਫਿਰ ਉਹਨੂੰ ਡੱਡੂ ਇਕੱਠੇ ਹੋ ਕੇ ਢਾਹ ਲਿਆ ਕਰਨ, ਕਦੇ ਕੁਛ ਕਰਿਆ ਕਰਨ, ਉਹ 'ਤੇ ਹਮਲੇ ਹੋਣੇ ਸ਼ੁਰੂ ਹੋ ਗਏ। ਇੱਕ ਵਾਰ ਉਹਦਾ ਮਿਲਾਪ ਇੱਕ ਸੱਪ ਨਾਲ ਹੋ ਗਿਆ। ਸੱਪ ਸੱਪ ਨੂੰ ਕਹਿਣ ਲੱਗਿਆ, ਕਹਿੰਦਾ ਯਾਰ ਵੀ ਇੱਕ ਮੇਰੀ ਮਿੱਤਰਾ, ਸੱਪ ਨੇ ਕੀ ਕਰਿਆ, ਪਹਿਲਾਂ ਉਸ ਡੱਡੂ ਨੂੰ ਖਾਣ ਦਾ ਯਤਨ ਕਰਿਆ। ਉਹ ਕਹਿੰਦਾ ਰੁਕ, ਮੈਨੂੰ ਖਾ ਕੇ ਤੂੰ ਕੀ ਕਰੇਗਾ, ਮੈਂ ਤੈਨੂੰ ਵਧੀਆ ਗੱਲ ਦੱਸ ਦਿੰਦਾ। ਉਹ ਕਹਿੰਦਾ ਦੱਸ। ਕਹਿੰਦਾ ਤੁਸੀਂ ਜੀ ਮੈਨੂੰ ਇਹ ਟੋਬੇ ਦਾ ਪ੍ਰਧਾਨ ਨਿਯੁਕਤ ਕਰ ਦਿਓ, ਪ੍ਰਧਾਨਗੀ ਦਾ ਅਹੁਦਾ ਦੇਵੋ। ਕਹਿੰਦਾ ਪੰਜ ਸੱਤ ਇਹਨਾਂ ਤੇ ਦਹਿਸ਼ਤ ਪਾਵੋ ਜਿਹੜੇ ਕਹਿੰਦਾ ਮੈਨੂੰ ਤੰਗ ਕਰਦੇ ਨੇ। ਉਹ ਕਹਿੰਦਾ ਗੱਲੇ ਕੋਈ ਨਹੀਂ। ਉਹ ਕਹਿੰਦਾ ਫਿਰ ਪਾਰਟੀ ਕੀ ਕਰੇਗਾ? ਉਹ ਕਹਿੰਦਾ ਤੈਨੂੰ ਮੈਂ ਡੇਲੀ ਇੱਕ ਪਾਰਟੀ, ਤੈਨੂੰ ਇੱਕ ਡੱਡੂ ਦਿਆ ਕਰੂੰ। ਚਲੋ ਜੀ, ਸੱਪ ਤੇ ਡੱਡੂ ਦੀ ਦੋਸਤੀ ਪੈ ਗਈ। ਅੰਤ ਡੇਲੀ ਦਿਨ ਚੜ੍ਹਿਆ ਕਰੇ, ਇੱਕ ਡੱਡੂ ਵੱਲ ਇਸ਼ਾਰਾ ਕਰਦਾ ਕਰੇ, ਸੱਪ ਆਪਦਾ ਭੋਜਨ ਛਕਿਆ ਕਰੇ। ਚਲੋ ਜੀ ਆਰਾਮ। ਇੱਦਾਂ ਹੀ ਚੱਲਦਾ ਰਿਹਾ, ਡੱਡੂ ਖਾਈ ਗਿਆ, ਖਾਈ ਗਿਆ ਸੱਪ। ਜਦ ਅੰਤ ਟੋਭੇ ਦੇ ਵਿੱਚ ਸਫਾਇਆ ਹੋ ਗਿਆ ਪੂਰਾ ਡੱਡੂਆਂ ਦਾ, ਤੇ ਫਿਰ ਹੁਣ ਆਦਤ ਤਾਂ ਪਈ ਹੋਈ ਸੀ ਬੰਦੇ ਮਾਰ ਕੇ ਖਾਣ ਦੀ, ਤੇ ਉਹਨੇ ਕੀ ਕਰਿਆ ਵੀ ਹੁਣ ਕੀ ਕਰਾਂ। ਡੱਡੂ ਨੂੰ ਫਿਰ ਕਹਿੰਦਾ ਵੀ ਅੱਜ ਕੋਈ ਹੱਲ ਕਰ। ਉਹਨੇ ਇੱਕ ਅੱਧਾ ਦਿਨ ਤਾਂ ਲਾਰੇ ਲੱਪੇ ਚ ਲੰਘਾਇਆ। ਉਹ ਕਹਿੰਦਾ ਐ ਨਹੀਂ ਚੱਲਣਾ ਕੰਮ, ਸਿੱਧਾ ਹੋ ਕੇ ਚੱਲ। ਉਹ ਕਹਿੰਦਾ ਯਾਰ ਗੱਲ ਇਹ ਆ ਵੀ ਕਰਦਾ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਤੈਨੂੰ ਖਾਊਂ। ਉਹ ਕਹਿੰਦਾ ਨਹੀਂ ਯਾਰ ਐ ਨਾ ਕਰ, ਮੈਂ ਹੱਲ ਕਰਦਾ। ਇੱਕ ਅੱਧਾ ਡੱਡੂ ਚਲੋ ਹੋਰ ਲੱਭ ਗਿਆ, ਉਹਨੇ ਉਹ ਵੀ ਚੜ੍ਹਾਤਾ ਗੱਡੀ। ਜਦ ਡੱਡੂ ਮੁੱਕ ਗਏ ਤੇ ਡੱਡੂ ਆਪਦੀ ਜਾਨ ਬਚਾਉਂਦਾ ਫਿਰੇ, ਸੱਪ ਉਹਨੂੰ ਟੋਲਦਾ ਫਿਰੇ। ਸੱਪ ਨੇ ਅੰਤ ਨੂੰ ਟੋਲ ਲਿਆ, ਕਹਿੰਦਾ ਕਿੰਨਾ ਕੁ ਚਿਰ ਲੁਕੇਂਗਾ? ਉਹ ਕਹਿੰਦਾ ਯਾਰ ਆਪਾਂ ਮਿੱਤਰ ਆ, ਮੈਂ ਤੈਨੂੰ ਐਂ ਕਰਿਆ, ਮੈਂ ਤੈਨੂੰ ਇੰਨੇ ਉਹ ਡੱਡੂ ਹੋਆ ਤੇ। ਉਹ ਕਹਿੰਦਾ ਫੇਰ ਕੀ ਹੋ ਗਿਆ? ਉਹ ਕਹਿੰਦਾ ਮੈਂ ਤੇਰਾ ਮਿੱਤਰ ਆ ਤੇ ਤੂੰ ਮੇਰਾ ਮਿੱਤਰ ਆ, ਆਪਾਂ ਭਾਈ ਭਾਈ ਆ। ਕੀ ਹੋਇਆ? ਕਹਿੰਦਾ ਤੂੰ ਸੱਪ ਤੇ ਮੈਂ ਡੱਡੂ, ਆਪਾਂ ਭਾਈ ਭਾਈ ਤਾਂ ਹੈਗੇ। ਉਹ ਕਹਿੰਦਾ ਗੱਲ ਸੁਣ, ਤੂੰ ਸਾਲਿਆ ਦੀ ਕੌਮ ਨਾਲ ਗੱਦਾਰੀ ਕਰ ਗਿਆ, ਆਪਣੇ ਭਾਈਚਾਰੇ ਨਾਲ ਗੱਦਾਰੀ ਕਰ ਗਿਆ, ਮੈਂ ਤੇਰਾ ਭਾਈ ਕਿੱਥੋਂ ਬਣ ਗਿਆ? ਸੱਪ ਕਹਿੰਦਾ। ਅੰਤ ਸੱਪ ਨੇ ਉਹਨੂੰ ਵੀ ਚੱਕਤਾ।
ਉਹਦਾ ਵੀ ਕੰਮ ਜਿਹਾ ਕਰਤਾ। ਇਹ ਹਾਲਾਤ ਅੱਜ ਕੱਲ੍ਹ ਸਾਨੂੰ ਸਾਡੇ ਲੋਕਾਂ ਦੇ ਵਿੱਚ, ਸਾਡੀ ਕੌਮ ਦੇ ਵਿੱਚ, ਮੈਂ ਕਿਸੇ ਵਿਸ਼ੇਸ਼ ਕੌਮ ਨੂੰ ਨਹੀਂ ਕਹਿ ਰਿਹਾ, ਤੇ ਕੌਮਾਂ ਦੇ ਵਿੱਚ ਆਖਰ ਦੇਖਣ ਨੂੰ ਮਿਲਦੇ ਆ ਹਾਲਾਤ ਇਹ। ਆਪਣਿਆਂ ਨਾਲ ਗਦਾਰੀਆਂ ਕਰ ਕਰਕੇ ਫਿਰ ਆਪ ਪ੍ਰਧਾਨਗੀਆਂ ਭਾਲਦੇ ਨੇ। ਫਿਰ ਜਦੋਂ ਉਹ ਆਦਤਾਂ ਪਾ ਲੈਂਦੇ ਨੇ, ਫਿਰ ਉਹ ਕੁਰਸੀਆਂ ਨੂੰ ਚਿੰਬੜ ਜਾਂਦੇ ਨੇ। ਅੰਤ ਮਾੜਾ ਹੀ ਹੁੰਦਾ ਆਪਣੀ ਕੌਮ ਨਾਲ ਕੀਤੀ ਗਦਾਰੀ ਦਾ। ਇਦਾਂ ਦੀਆਂ ਵੀਡੀਓ ਸੁਣਨ ਲਈ Billa Lassoi Point ਚੈਨਲ ਅਤੇ ਆਹ ਜਿਹੜਾ ਅਕਾਊਂਟ ਉੱਤੇ ਪਾਈ ਆ, ਇਸ ਨੂੰ ਵੱਧ ਤੋਂ ਵੱਧ ਫੋਲੋ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਹਰਬਾਨੀ।